ਕਮਿਸ਼ਨਰਟ ਆਫ ਪੁਲਿਸ ਅਮਰਿਤਸਰ ਕ੍ਰਿਮੀਨਲਸ ਤੇ ਐਂਟੀ ਸੋਸ਼ਲ 엘ਮੈਂਟਸ ਦੇ ਵਿਰੁੱਧ ਜੰਗ ਲਗਾਤਾਰ ਲੜਦੀ ਆ ਰਹੀ ਹੈ ਜਿਸ ਦੌਰਾਨ ਕੱਲ ਯਾਨੀ 24 10 25 ਨੂੰ ਇੱਕ ਮੁਲਜ਼ਮ ਪ੍ਰਪ ਸਿਮਰਨ ਸਿੰਘ son of ਗੁਰਦੇਵ ਸਿੰਘ ਵਾਸੀ ਕਮੇਰਪੁਰਾ ਪਿੰਡ ਲੋਪੋ ਕੇ ਇਹਨਾਂ ਨੂੰ ਐਫ ਆਰ ਨੰਬਰ 155 ਆਰਮਜ਼ ਐਕਟ ਦੇ ਤਹਿਤ ਪੀਐਸ ਰਣਜੀਤ ਐਵੇਨਿਊ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਕੋਲੋਂ 15 ਬੱਤੀ ਬੁਰਦੇ ਲਾਈਵ ਰਾਉਂਡਸ ਤੇ ਇੱਕ ਫੋਰਚਨਰ ਗੱਡੀ ਬਰਾਮਦ ਕੀਤੀ ਗਈ ਜਦਕਿ ਇਹਨਾਂ ਦੀ ਆਰਮਸ ਲਾਇਸੈਂਸ ਆਲਰੇਡੀ ਐਕਸਪਾਇਰਟ ਹੋ ਚੁੱਕੀ ਸੀ ਇਸ ਮਲਜ਼ਮ ਦੇ ਬਾਰੇ ਮੈਂ ਇੱਕ ਹੋਰ ਜਾਣਕਾਰੀ ਦੇਣਾ ਚਾਹੁੰਦਾ ਹਾਂ ਇਹਦੇ ਖਿਲਾਫ ਪਿਛਲੇ ਸਾਲ ਵੀ ਇੱਕ ਐਫਆਰ ਨੰਬਰ 99 ਐਨਡੀਪੀਐਸ ਐਕਟ ਦੇ ਤਹਿਤ ਪੀਐਸ ਰਣਜੀਤ ਐਵੇਨਿਊ ਦੇ ਵਿੱਚ ਗ੍ਰਿਫਤਾਰ ਕੀਤੀ ਗਈ ਸੀ ਜਿਨ੍ਹਾਂ ਕੋਲ 200 ਗ੍ਰਾਮ ਦੀ ਓਪੀਐਮ ਰਿਕਵਰ ਹੋਈ ਸੀ ਦੌਰਾਨ ਇੱਕ ਤਫਤੀਸ਼ ਇਹਨਾਂ ਕੋਲ 64 ਲੱਖ 74000 ਕੈਸ਼ ਵੀ ਰਿਕਵਰ ਕੀਤੀ ਗਈ ਸੀ ਜਿਨ੍ਹਾਂ ਨੂੰ ਆਈਟੀ ਡਿਪਾਰਟਮੈਂਟ ਨੂੰ ਹੈਂਡਓਵਰ ਕੀਤੀ ਗਈ ਸੀ ਜਿਸ ਬਾਰੇ ਇੱਕ ਡੀਡੀਆਰ ਐਂਟਰੀ ਵੀ ਕਰ ਦਿੱਤੀ ਗਈ ਸੀ ਸਾਨੂੰ ਮੋੜਲੀ ਤਫ਼ਤੀਸ਼ ਕਰਨ ਇਹ ਹੀ ਸ਼ੱਕ ਹੈ ਕਿ ਇਸ ਮੁਲਜ਼ਮ ਦੀ ਲਿੰਕਸ ਵੱਡੇ ਵੱਡੇ ਗੈਂਗਸਟਰਸ ਤੇ ਸਪਲਾਈਅਰਸ ਤੇ ਪੈਡਲਰਸ ਦੇ ਨਾਲ ਵੀ ਹੋ ਸਕਦੀ ਹੈ ਇਸ ਐਂਗਲ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ